ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਿਤ ਸਨ, ਯੋਗਾ ਕਰਨ ਦੇ ਨਾਲ ਠੀਕ ਹੋ ਰਹੇ ਹਨ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਸੂਬੇ ਦੇ ਵਿੱਚ ਹਰ ਰੋਜ਼ ਚਾਰ ਹਜ਼ਾਰ ਸੱਤ ਸੌ ਪਚਵੰਜਾ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ ਅਤੇ ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਇਹ ਸਾਨੂੰ ਨਾ ਜੀ ਰਾਹੀਂ ਕੰਟਰੋਲ ਰੂਮ ਇਤਲਾਹ ਮਿਲੀ ਸੀਗੀ। ਉੱਥੋਂ ਕਿਸੇ ਪਿੰਡ ਦੇ ਬੰਦੇ ਨੇ ਇਤਲਾਹ ਕੀਤੀ ਹੋਣੀ ਵੀ ਇੱਥੇ ਇੱਕ ਛੋਟੀ ਬੱਚੀ ਨਾਲ ਰੇਪ ਹੋਣਾ ਪਾਇਆ ਗਿਆ। ਤਾਂ ਜਦੋਂ ਅਸੀਂ ਵੈਰੀਫਾਈ ਕੀਤਾ, ਉਹ ਬੱਚੀ ਐਡਮਿਟ ਹੋ ਗਈ ਹੋਸਪਿਟਲ ਅਤੇ ਉਹ ਹੁਣ ਮੈਡਮ ਮਨਪ੍ਰੀਤ ਕੌਰ ਸਬ ਇੰਸਪੈਕਟਰ ਨੇ ਬਿਆਨ ਦਰਜ ਕੀਤਾ। ਉਹ ਸਾਨੂੰ ਕਲੀਅਰ ਹੋਇਆ ਵੀ ਇਹ ਕੁੜੀ ਹੈ, ਜਿਹੜੀ ਗੁੜੀਆ ਸੀ ਉਹ ਬਾਰਾਂ ਸਾਲ ਤੋਂ ਥੱਲੇ ਸੀਗੀ ਉਮਰ ਉਹਦੀ। ਉਹ ਆਪਦੇ ਫੁੱਫੜ ਕੋਲੇ ਕੈਰੇ ਪਿੰਡ ਅਤੇ ਛੁੱਟੀਆਂ ਆਈਆਂ ਹੋਈ ਛੁੱਟੀਆਂ 'ਚ ਆਈ ਹੋਈ ਸੀਗੀ। ਤਾਂ ਉਹਦੇ ਫੁੱਫੜ ਨੇ ਜਦੋਂ ਉਹਨੂੰ ਲੈ ਕੇ ਜਾ ਰਿਹਾ ਸੀਗਾ, ਉਹਦੇ ਜਿਹੜਾ ਹੈਗਾ ਵੀ ਉਹਦੇ ਨਾਲ ਗਲਤ ਹਰਕਤ ਕੀਤੀ ਹੈ, ਰੇਪ ਦੀ ਰੇਪ ਕੀਤਾ ਉਹਨੇ ਇੱਕ ਤਰੀਕੇ ਦਾ ਵੀ ਕੋਈ ਵੀ ਚੀਜ਼ ਦੀ ਇਨਸਰਸ਼ਨ ਜਿਹੜੀ ਹੁੰਦੀ ਹੈ ਉਹ ਕੀਤੀ ਹੈ। ਫਿਰ ਉਹ ਤੋਂ ਬਾਅਦ ਉਹ ਪਥੇਰ 'ਤੇ ਉਹਨੂੰ ਇੱਕ ਖਾਲੀ ਜਿਹੀ ਸੁੰਨਸਾਨ ਡੂੰਘੀ ਜਿਹੀ ਜਗ੍ਹਾ 'ਤੇ ਲੈ ਗਿਆ, ਜਿੱਥੇ ਉੱਥੇ ਇੱਕ ਜ਼ਿਮੀਂਦਾਰ ਹੈ ਕਾਲਾ ਸਿੰਘ, ਜਿਹਨੂੰ ਉਹਦੇ ਬਾਰੇ ਪਤਾ ਲੱਗ ਗਿਆ ਸੀ। ਤਾਂ ਜਿਹੜਾ ਹੈਗਾ ਉਹਨੇ ਮੌਕੇ 'ਤੇ ਇਤਲਾਹ ਦਿੱਤੀ, ਜਿਸ 'ਤੇ ਬਿਆਨ ਦਰਜ ਕਰਕੇ ਮੁਕੱਦਮਾ ਨੰਬਰ ਇੱਕ ਸੌ ਦੋ ਮਿਤੀ ਚਾਰ ਸੱਤ ਪੱਚੀ ਅੰਡਰ ਸੈਕਸ਼ਨ ਪੈਂਹਠ ਦੋ ਬੀ ਐਨ ਐਸ ਅਤੇ ਛੇ ਪੋਕਸੋ, ਇਹਦੇ ਤਹਿਤ ਮਾਮਲਾ ਦਰਜ ਕਰਕੇ ਜੀ ਦੋਸ਼ੀ ਦੀ ਜਿਹੜੀ ਹੈਗੀ ਅਰੈਸਟ ਪੈ ਚੁੱਕੀ ਹੈ ਜੀ। ਮੈਡੀਕਲ ਦੋਨਾਂ ਜਣਿਆਂ ਦਾ ਕਰਵਾ ਲਿਆ ਗਿਆ ਜੀ।
ਸ ਆਹ ਮਤਲਬ ਕਿ ਸ ਮਤਲਬ ਕਿ ਇਹ ਤੋਂ ਬਾਅਦ ਹੋਰ ਤਾਂ ਨਹੀਂ ਕੋਈ ਇਹਦੇ ਸਾਹਮਣੇ ਕੋਈ ਇਸ ਤਰ੍ਹਾਂ ਕੋਈ ਹੋਰ ਕ੍ਰਾਈਮ ਇਹਦਾ ਬੰਦੇ ਦਾ ਪਹਿਲਾਂ?
ਇਹਦਾ ਪਹਿਲਾਂ ਤੋਂ ਨਹੀਂ, ਫਿਲਹਾਲ ਕੋਈ ਇਸ ਇਸ ਪਰਚੇ ਤੋਂ ਬਿਨਾਂ ਹੋਰ ਕੋਈ ਸਾਡੇ ਸਾਹਮਣੇ ਧਿਆਨ 'ਚ ਨਹੀਂ ਆਇਆ।
ਹਾਂਜੀ।
ਇਹ ਪ੍ਰਵਾਸੀ ਨੇਗੇ, ਉਰੇ ਰਹਿੰਦੇ ਆ ਬਹੁਤ ਸਾਲ ਤੋਂ, ਜਿਵੇਂ ਆਪਾਂ ਕਹਿ ਲਈਏ ਵੀ ਉੱਨੀ ਸੌ ਨੱਬੇ ਵਗੈਰਾ ਤੋਂ ਰਹਿ ਰਹੇ ਨੇ ਉਰੇ। ਇਹਦਾ ਫੁੱਫੜ ਹੀ ਸੀਗਾ ਵੀ ਗੁੜੀਆ ਦਾ।
ਕੁੜੀ ਦੀ ਹਾਲਤ ਠੀਕ ਹੈ ਜੀ?
ਹਾਂਜੀ, ਹੋਸਪਿਟਲ 'ਚ ਸਟੇਬਲ ਆ ਸਟਿਲ। ਬਾਕੀ ਉਹ ਗਾਇਨੇ ਡਾਕਟਰ ਦੱਸਦੇ ਹੁੰਦੇ ਆ, ਉਹ ਸਾਨੂੰ ਜਨਤਕ ਨਹੀਂ ਕਰ ਸਕਦੇ ਕੁਛ ਵੀ।